ਇਸਲਾਮ 'ਚ ਸਿੱਖਿਆ ਦੇ ਮੁਤਾਬਕ ਜੇ ਤੁਹਾਨੂੰ ਇੱਕ ਜੱਗ ਪਾਣੀ ਦੀ ਲੋੜ ਹੈ, ਤੁਸੀਂ ਦੋ ਜੱਗ ਪਾਣੀ ਦੇ ਬਹਾਤੇ, ਇੱਕ ਜੱਗ ਅਜਾਈਂ ਬਹਾਤਾ, ਤਾਂ ਇਸਲਾਮ ਇਸ ਨੂੰ ਫਜ਼ੂਲ ਖਰਚੀ ਕਹਿੰਦਾ ਹੈ। ਜਿਹੜਾ ਇਹ ਕੰਮ ਕਰਦਾ ਹੈ, ਉਹ ਸ਼ੈਤਾਨ ਦਾ ਭਰਾ ਹੈ। ਯਾਨੀ ਕਿ ਤੁਸੀਂ ਇੱਕ ਜੱਗ ਪਾਣੀ ਦੀ ਥਾਂ ਦੂਸਰਾ ਜੱਗ ਪਾਣੀ ਦਾ ਨਹੀਂ ਅਜਾਈਂ ਬਹਾ ਸਕਦੇ, ਤਾਂ ਫਿਰ ਉਹ ਧਰਮ ਕਿਸੇ ਨਿਰਦੋਸ਼ ਦਾ ਖੂਨ ਜਾਂ ਬਲੱਡ ਬਹਾਉਣ ਦੀ ਕਿਵੇਂ ਇਜਾਜ਼ਤ ਦੇ ਸਕਦਾ ਹੈ?
ਫਿਰ ਐਸੇ ਧਰਮ ਵਿੱਚ ਜਿਹਾਦ ਦਾ ਕਨਸੈਪਟ ਕਿੱਥੋਂ ਆਉਂਦਾ?
ਜਿਹਾਦ ਹੁਣ ਤੁਸੀਂ, ਮੈਂ ਪਹਿਲਾਂ ਕਹਿੰਦਾ, ਉਹਦੇ ਸ਼ਬਦ ਤੋਂ ਉਹਦੇ ਅਰਥ ਨਿਕਲਦੇ ਨੇ। ਜਿਹਾਦ ਦਾ ਮਤਲਬ ਜੱਦੋ ਜਹਿਦ ਕਰਨਾ, ਸਟਰਗਲ, ਬੁਰਾਈਆਂ ਦੇ ਖਿਲਾਫ ਸਟਰਗਲ ਕਰਨਾ। ਅਸਲ ਜਿਹੜਾ ਜਿਹਾਦ ਇਹ ਹੈ, ਆਪਣੀਆਂ ਬੁਰਾਈਆਂ, ਕਮੀਆਂ, ਘਾਟਾਂ ਦੇ ਖਿਲਾਫ ਜੱਦੋ ਜਹਿਦ ਕਰਨਾ, ਕੋਸ਼ਿਸ਼ ਕਰਨ ਨੂੰ ਜਿਹਾਦ ਕਿਹਾ ਜਾਂਦਾ ਹੈ।
ਜਿਵੇਂ ਸਾਡੇ ਗੁਰਬਾਣੀ 'ਚ ਕਹਿੰਦੇ ਨੇ ਕਿ ਜਦੋਂ ਦੁਸ਼ਮਣ ਦਾ ਜ਼ਿਕਰ ਹੁੰਦਾ ਤਾਂ ਦੁਸ਼ਮਣ ਬਾਹਰ ਨਹੀਂ, ਤੁਹਾਡੇ ਅੰਦਰਲੇ ਜਿਹੜੇ ਵਿਕਾਰ ਨੇ ਉਹ ਦੁਸ਼ਮਣ ਨੇ ਤੁਹਾਡੇ, ਤੁਹਾਨੂੰ ਉਹਨਾਂ ਨਾਲ ਲੜਨਾ ਚਾਹੀਦਾ ਪਹਿਲਾਂ।
ਦੇਖੋ, ਦੂਸਰੀ ਗੱਲ, ਜਿੰਨਾ ਵੀ ਇਸ ਵੇਲੇ ਜਿਹਾਦ ਦਿਖਾਇਆ ਜਾਂਦਾ, ਉਹ ਅਰਬਾਂ 'ਚ ਕਿਉਂ ਦਿਖਾਇਆ ਜਾਂਦਾ ਹੈ? ਉੱਥੇ ਪੈਟਰੋਲ ਦਾ ਮਸਲਾ ਹੈ। ਇਹ ਬੜੀਆਂ ਤਾਕਤਾਂ ਨੇ ਜਿਹੜੀਆਂ ਉਹ ਉੱਥੇ ਅਸ਼ਾਂਤੀ ਫੈਲਾ ਕੇ ਉਹਨੂੰ ਬਦਨਾਮ ਕਰਕੇ ਆਪਣੇ ਕੰਮ ਹਾਸਲ ਕਰਦੀਆਂ ਨੇ।